ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਪੰਜਵੇਂ ਸ਼ਬਦ ਆਰੰਭ ਹੁੰਦੇ ਹਨ। ਧੰਨ ਧੰਨ ਸ੍ਰੀ ਨਾਨਕ ਮਹਾਰਾਜ ਜੀ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੁਜਰੀ ਮਹੱਲਾ ਪਹਿਲਾ, ਘਰ ਚੌਥਾ, ਏਕ ਓੰਕਾਰ ਸਤਿ ਗੁਰ ਪ੍ਰਸਾਦ। ਚੌਥੇ ਘਰ ਸੁਰਤਾਲ ਦੇ ਵਿੱਚ ਮਹਾਰਾਜ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ। ਇਹਨੂੰ ਗਾਣ ਦਾ ਜੋ ਮਹਾਰਾਜ ਜੀ ਹਦਾਇਤ ਕਰਦੇ ਹਨ, ਚੌਥੇ ਘਰ ਦੇ ਵਿੱਚ ਮੰਗਲਾਚਰਨ ਕਰਦੇ ਹੋਏ ਸਤਿਗੁਰੂ ਜੀ ਇਹ ਸ਼ਬਦ ਦੀ ਅੱਗੇ ਰਮਤਾ ਕਰ ਰਹੇ ਹਨ। ਉਹ ਪਰਿਪੂਰਨ ਪਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਿਮੰਡ ਦਾ, ਸ੍ਰਿਸ਼ਟੀ ਦਾ ਉਹ ਪਰਮਾਤਮਾ ਹਰੀ ਮਾਲਕ ਹੈ ਜੀ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦੀ ਹਰੀ ਦੀ ਪ੍ਰਾਪਤੀ ਹੈ ਜੀ। ਭਗਤ ਪ੍ਰੇਮ ਰਾਧਤੰ ਸੱਚ ਪਿਆਸ ਪਰਮ ਹਿਤੰ, ਬਿਲਲਾਪ ਬਿਲਲ ਬੇਨੰਤੀਆ, ਸੁਖ ਭਾਏ ਚਿਤ ਹਿਤੰ। ਜਪ ਮਨ ਨਾਮ ਹਰ ਸਰਨੀ, ਸੰਸਾਰ ਸਾਗਰ ਤਾਰ ਤਾਰ ਤਰਨ ਰਾਮ ਰਮ ਰਾਮ ਹਰ ਅਸ ਕਰਨੀ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ।
ਭਗਤ ਪ੍ਰੇਮ ਅਰਾਧਤੰ। ਇਸ ਸ਼ਬਦ ਦੀਆਂ ਭਾਵੇਂ ਲਫ਼ਜ਼ ਪੰਕਤੀਆਂ ਔਖੀਆਂ ਹਨ, ਮਹਿੰਗੀ ਬਾਣੀ ਹੈ, ਇਹਨੂੰ ਸਮਝਣ ਵਾਸਤੇ ਸੁਚੇਤ ਹੋ ਕੇ ਬਹਿਣਾ ਪੈਂਦਾ ਹੈ। ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਬਚਨ ਕਰਦੇ ਹਨ, ਪ੍ਰੇਮ ਭਗਤ ਪ੍ਰੇਮ ਅਰਾਧਤੰ। ਕਿਸੇ ਵੀ ਅਕਸ਼ਰ ਦੇ ਉੱਤੇ ਜਦੋਂ ਬਾਣੀ ਦੇ ਵਿੱਚ ਟਿੱਪੀ ਆਉਂਦੀ ਹੈ, ਉਹਨੂੰ ਨੱਕ ਦੇ ਵਿੱਚੋਂ ਬੋਲਣਾ ਹੈ। ਐਸੇ ਲਫ਼ਜ਼ ਅਕਸ਼ਰ ਜਿਹੜੇ ਹਨ ਉਹ ਤਕਰੀਬਨ ਸੰਸਕ੍ਰਿਤੀ ਦੇ ਵਿੱਚ ਅਤੇ ਜਾਪ ਸਾਹਿਬ ਜੀ ਦੇ ਵਿੱਚ ਆਉਂਦੇ ਹਨ, ਜਿਨ੍ਹਾਂ ਨੂੰ ਟਿੱਪੀ ਲਾ ਕੇ ਬੋਲਣਾ ਹੁੰਦਾ ਹੈ। ਇਸ ਸ਼ਬਦ ਵਿੱਚ ਹੀ ਮਹਾਰਾਜ ਇਸੇ ਲਫ਼ਜ਼ ਉਚਾਰਨ ਕੀਤੇ, ਭਗਤ ਪ੍ਰੇਮ ਅਰਾਧਤੰ, ਕਿਉਂਕਿ ਤੱਤੇ ਤੇ ਟਿੱਪੀ ਹੈ। ਸੱਚ ਪਿਆਸ ਪਰਮ ਹਿਤੰ। ਮਹਾਰਾਜ ਜੀ ਕਹਿੰਦੇ ਉਹਦੀ ਭਗਤੀ ਦੇ ਵਿੱਚ ਸ਼ਕਤੀ ਹੈ। ਜਿਹੜਾ ਮਹਾਰਾਜ ਜੀ ਕਹਿੰਦੇ ਜਗਿਆਸੂ ਪ੍ਰਾਨੀ, ਮਹਾਰਾਜ ਜੀ ਕਹਿੰਦੇ ਉਹਦੀ ਭਗਤੀ ਕਰਦਾ, ਉਹਦੇ ਨਾਲ ਪ੍ਰੇਮ ਕਰਦਾ, ਹਿੱਤ ਕਰਦਾ। ਹਿੱਤ ਪ੍ਰੇਮ ਨੂੰ ਕਿਹਾ ਜਾਂਦਾ, ਹਿੱਤ ਕਰਨਾ, ਕਿਸੇ ਨਾਲ ਮੋਹ ਕਰਨਾ। ਜਿਵੇਂ ਸਾਡਾ ਸੰਸਾਰ ਨਾਲ ਹਿੱਤ ਹੈ, ਸਾਡਾ ਸ੍ਰਿਸ਼ਟੀ ਦੇ ਨਾਲ ਮੋਹ ਹੈ, ਹਿੱਤ ਹੈ, ਪਰ ਭਗਤਾਂ ਦਾ ਹਿੱਤ ਸ੍ਰਿਸ਼ਟੀ ਨਾਲ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਭਗਤਾਂ ਦਾ ਹਿੱਤ ਹੈ ਜਿਹੜਾ ਉਹ ਭਗਤੀ ਨਾਲ ਹੈ, ਬੰਦਗੀ ਨਾਲ ਹੈ, ਪਰਮੇਸ਼ਰ ਨਾਲ ਹੈ। ਤੇ ਮਹਾਰਾਜ ਜੀ ਕਹਿੰਦੇ ਭਗਤ ਪ੍ਰੇਮ ਅਰਾਧਤੰ ਸੱਚ ਪਿਆਸ ਪਰਮ ਹਿਤੰ। ਕਹਿੰਦੇ ਉਹਨਾਂ ਨੂੰ ਸੱਚ ਦੀ ਪਿਆਸ ਲੱਗਦੀ ਹੈ, ਉਹ ਸ਼ਬਦ ਦੀ ਪਿਆਸ ਚਾਹੁੰਦੇ ਹਨ। ਸ਼ਬਦ ਦੀ ਪਿਆਸ ਜਦੋਂ ਲੱਗਦੀ ਉਹ ਭਗਤੀ ਕਰਦੇ ਹਨ, ਪ੍ਰੇਮ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹਦੀ ਆਰਾਧਨਾ ਕਰਦੇ ਨੇ, ਪਰਮ ਹਿਤੰ। ਮਹਾਰਾਜ ਜੀ ਕਹਿੰਦੇ ਪਰਮ ਪਰਮਾਤਮਾ ਦੇ ਨਾਲ ਹਿਤੰ, ਮਹਾਰਾਜ ਜੀ ਕਹਿੰਦੇ ਹਿੱਤ ਕਰਦੇ ਹਨ। ਬਿਲ ਲਾਟ, ਅਗਲੀ ਪੰਕਤੀ ਮਹਾਰਾਜ ਜੀ ਚਾਰਨ ਕਹਿੰਦੇ ਨੇ, ਬਿਲ ਲਾਟ ਬਿਲਲ ਬੇਨੰਤੀਆ ਸੁਖ ਭਾਏ ਚਿਤ ਹਿਤੰ। ਮਹਾਰਾਜ ਜੀ ਕਹਿੰਦੇ ਮੇਰੀ ਉਹਦੇ ਚਰਨਾਂ ਦੇ ਵਿੱਚ ਬੇਨਤੀ ਹੈ, ਬਿਲ ਲਾਟ ਬਿਲ ਬਿਲਲ ਬੇਨੰਤੀਆਂ ਸੁਖ ਭਾਏ ਚਿਤ ਹੇਤੰ। ਮਹਾਰਾਜ ਜੀ ਕਹਿੰਦੇ ਉਹ ਸੱਚਾ ਸੁਖ ਉਹਦੀ ਬੰਦਗੀ ਦੇ ਵਿੱਚ ਹੈ। ਸੁਖ ਭਾਏ ਜਦੋਂ ਚਿੱਤ ਦੇ ਵਿੱਚ ਉਹਦਾ ਹਿੱਤ ਜਾਗਦਾ ਨਾ, ਪ੍ਰੇਮ ਜਾਗਦਾ ਹੈ, ਹਿੱਤ ਤੋਂ ਭਾਵ ਪ੍ਰੇਮ। ਤੇ ਮਹਾਰਾਜ ਜੀ ਕਹਿੰਦੇ ਫਿਰ ਅਸਲੀ ਸੁੱਖ ਮਿਲਦਾ ਹੈ। ਜਿਸੇ ਸੁੱਖ ਨੂੰ ਅਸਲੀ ਅਸੀਂ ਸਮਝਦੇ ਹਾਂ ਸੰਸਾਰੀ ਸੁੱਖਾਂ ਨੂੰ, ਪਾਤਸ਼ਾਹ ਜੀ ਕਹਿੰਦੇ ਉਹ ਅਸਲੀ ਸੁੱਖ ਨਹੀਂ ਹਨ, ਉਹ ਬਣਾਉਟੀ ਸੁੱਖ ਹਨ।
ਕਿਉਂਕਿ ਉਹਨਾਂ ਦਾ ਕੁਛ ਦਿਨ ਸੁੱਖ ਹੁੰਦਾ, ਉਸ ਤੋਂ ਬਾਅਦ ਦੁੱਖ ਆ ਜਾਂਦਾ ਹੈ। ਸਦਾ ਸਥਿਰ ਰਹਿਣ ਵਾਲੇ ਸੁੱਖ ਨਹੀਂ ਹੈ। ਜਿਹੜੇ ਸਰੀਰ ਤੇ ਅਸੀਂ ਭੋਗਦੇ ਹਾਂ, ਉਹ ਸੰਸਾਰੀ ਸੁੱਖ ਜਿਹੜੇ ਹਨ ਉਹ ਸਦਾ ਸਥਿਰ ਰਹਿਣ ਵਾਲੇ ਨਹੀਂ ਹਨ। ਜਦੋਂ ਸੁੱਖ ਮਿਲਦਾ ਅਸੀਂ ਖੁਸ਼ੀ ਖੁਸ਼ ਹੋ ਜਾਂਦੇ ਹਾਂ, ਖੁਸ਼ੀ ਵਿੱਚ ਆ ਜਾਂਦੇ ਹਾਂ, ਤੇ ਦੂਜੇ ਦੇ ਹੱਥ ਫਿਰ ਦੁੱਖ ਮਿਲਦਾ, ਫਿਰ ਅਸੀਂ ਦੁਖੀ ਹੋ ਜਾਂਦੇ ਹਾਂ। ਇਸ ਕਰਕੇ ਉਹ ਅਸਲੀ ਸੁੱਖ ਨਹੀਂ ਹਨ, ਕਿਉਂਕਿ ਅਸਲੀ ਸੁੱਖ ਹੁੰਦਾ ਜਿਹੜਾ ਸਦਾ ਟਲ ਰਹੇ। ਇਹ ਸੰਸਾਰੀ ਇੱਛਾਵਾਂ ਹਨ ਜਿਹਦੇ ਕਰਕੇ ਸੁੱਖ ਦੁੱਖ ਸਾਨੂੰ ਅਸਲੀ ਜਾਪਦੇ ਹਨ। ਪਰ ਮਹਾਰਾਜ ਜੀ ਕਹਿੰਦੇ ਸੁੱਖ ਤੇ ਉਹਦੇ ਨਾਮ ਦੇ ਵਿੱਚ ਹੈ, ਉਹਦੀ ਬੰਦਗੀ ਵਿੱਚ ਹੈ, ਜਿਹੜਾ ਆਤਮਾ ਨੂੰ ਮਿਲਦਾ। ਮਹਾਰਾਜ ਜੀ ਕਹਿੰਦੇ ਉਹਦਾ ਭਾਏ ਚਿੱਤ ਹੇਤੰ ਸੁਖ ਭਾਏ ਚਿੱਤ, ਜਦੋਂ ਉਹਦੇ ਅੰਦਰ ਹਿਰਦੇ ਵਿੱਚ ਸੁੱਖ, ਪ੍ਰੇਮ, ਪਿਆਰ ਜਾਗਦਾ, ਹਿੱਤ ਜਾਗਦਾ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਅਸਲੀ ਹੁੰਦਾ। ਮੇਰੀ ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਅੱਗੇ ਬੇਨਤੀ ਹੈ। ਮਹਾਰਾਜ ਜੀ ਕਹਿੰਦੇ ਉਹ ਸੁੱਖ ਬਖਸ਼ ਦੇਣ। ਜਪ ਮਨ ਨਾਮ ਹਰ ਸਰਨੀ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਗ ਪ੍ਰਗਟ ਕਰਦੇ ਹਨ। ਜਪ ਜਿਹੜਾ ਅਕਸ਼ਰ ਹੈ ਪਹਿਲੋਂ ਵੀ ਦ੍ਰਿੜ ਕਰਾਇਆ, ਬਹੁਤ ਜ਼ਿਆਦਾ ਐਸੇ ਲਫ਼ਜ਼ ਹਨ ਜਿਹੜੇ ਬਾਣੀ ਵਿੱਚ ਸਿਹਾਰੀ ਨਾਲ ਆਉਂਦੇ ਹਨ ਜਾਂ ਔਂਕੜ ਨਾਲ ਆਉਂਦੇ ਹਨ ਜਾਂ ਮੁਕਤਾ ਹੁੰਦਾ ਹੈ। ਇੱਥੇ ਜਪ ਜਿਹੜਾ ਹੈ ਮਨ ਨੂੰ ਕਿਹਾ ਹੈ, ਇੱਥੇ ਸਿਹਾਰੀ ਦੇ ਨਾਲ ਜਪ ਹੈ। ਇਹ ਤਿੰਨੇ ਲਫ਼ਜ਼ਾਂ ਦਾ ਆਨਸਰ ਇੱਕੋ ਹੀ ਬਣਦਾ, ਭਾਵ ਕਿ ਆਨਸਰ ਅਲੱਗ-ਅਲੱਗ ਬਣਦਾ। ਭਾਵੇਂ ਕਿ ਜਪ ਤਿੰਨ ਤਰ੍ਹਾਂ ਲਿਖਿਆ ਜਾਂਦਾ, ਮਨ ਤਿੰਨ ਤਰ੍ਹਾਂ ਲਿਖਿਆ ਜਾਂਦਾ, ਧਨ ਤਿੰਨ ਤਰ੍ਹਾਂ ਲਿਖਿਆ ਜਾਂਦਾ। ਬਾਣੀ ਦੇ ਵਿੱਚ ਇਹਨਾਂ ਨੂੰ ਟਿੱਪੀ ਨਾਲ ਵੀ, ਸਿਹਾਰੀ ਨਾਲ ਵੀ ਤੇ ਬਿਨਾਂ ਸਿਹਾਰੀ ਤੋਂ ਵੀ ਲਿਖਿਆ ਜਾਂਦਾ। ਇੱਥੇ ਵੀ ਜਪ ਆਇਆ। ਮਹਾਰਾਜ ਜੀ ਇੱਥੇ ਕਹਿੰਦੇ ਹਨ ਜਪ ਮਨ, ਇਹ ਮਨ ਨੂੰ ਸੰਬੋਧਨ ਹੈ। ਕਹਿੰਦੇ ਮਨਾ ਤੂੰ ਜਪ, ਕਿਹਨੂੰ? ਨਾਮ ਨੂੰ। ਮਹਾਰਾਜ ਜੀ ਕਹਿੰਦੇ ਜਪ ਮਨ ਨਾਮ ਹਰ ਸਰਨੀ। ਕਹਿੰਦੇ ਪ੍ਰਭੂ ਦੇ ਨਾਮ ਨੂੰ ਜਪ ਕੇ ਉਹਦੀ ਸ਼ਰਨ ਦੇ ਵਿੱਚ ਆ ਜਾ, ਉਹਦੀ ਸ਼ਰਨ ਦੇ ਵਿੱਚ ਟਿਕ ਜਾ। ਸੰਸਾਰ ਸਾਗਰ ਤਾਰ ਤਰਨ ਤਾਰ ਤਰਨ ਰਮ ਨਾਮ ਕਰ ਸਰਨੀ। ਮਹਾਰਾਜ ਜੀ ਕਹਿੰਦੇ ਸੰਸਾਰ ਸਾਗਰ ਤੋਂ ਤਾਂ ਭਾਵ ਪਾਰ ਹੋ ਸਕਦੇ ਹਾਂ ਅਸੀਂ। ਇੱਕੋ ਹੀ ਮਹਾਰਾਜ ਜੀ ਕਹਿੰਦੇ ਇੱਕੋ ਹੀ ਜੁਗਤੀ ਹੈ, ਇੱਕੋ ਹੀ ਢੰਗ ਹੈ, ਇੱਕੋ ਹੀ ਚੀਜ਼ ਹੈ ਜਿਹੜੀ ਸਾਨੂੰ ਇਹ ਭਵ ਸਾਗਰ ਤੋਂ ਪਾਰ ਕਰ ਸਕਦੀ ਹੈ। ਜਿਵੇਂ ਸੰਸਾਰ ਦੇ ਸਾਗਰ ਤੋਂ, ਸ੍ਰਿਸ਼ਟੀ ਦੇ ਸਾਗਰ ਤੋਂ ਪਾਰ ਹੋਣ ਵਾਸਤੇ ਕਿਸੇ ਬੇੜੇ ਦੀ, ਕਿਸੇ ਨਾਵ ਦੀ, ਕਿਸੇ ਬੇੜੇ ਦੀ, ਕਿਸੇ ਜਹਾਜ਼ ਦੀ ਲੋੜ ਪੈਂਦੀ ਹੈ ਸਾਨੂੰ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਸੰਸਾਰ ਸਾਗਰ ਤੋਂ ਤਰਨ ਵਾਸਤੇ ਤਾਰ ਤੋਂ ਭਾਵ ਜਹਾਜ਼ ਹੈ ਇੱਥੇ। ਮਹਾਰਾਜ ਜੀ ਕਹਿੰਦੇ ਜਹਾਜ਼, ਨਾਮ ਦੇ ਜਹਾਜ਼ ਦੀ ਲੋੜ ਪੈਣੀ ਹੈ।
ਮਹਾਰਾਜ ਜੀ ਕਹਿੰਦੇ ਸੰਸਾਰ ਸਾਗਰ ਤਾਰ ਤਾਰਨ ਰਮ ਨਾਮ ਕਰ ਕਰਨੀ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਰਾਮ ਨੂੰ ਵਾਰ-ਵਾਰ ਦ੍ਰਿੜ ਕਰ, ਉਹਦੇ ਵਿੱਚ ਇੱਕ ਹੋ ਜਾ। ਮਹਾਰਾਜ ਜੀ ਕਹਿੰਦੇ ਕਰ ਕਰਨੀ, ਇਹੀ ਤੇਰੀ ਮਹਾਰਾਜ ਜੀ ਕਹਿੰਦੇ ਕਰਨੀ ਹੋਣੀ ਚਾਹੀਦੀ ਹੈ, ਕਥਨੀ ਹੋਣੀ ਚਾਹੀਦੀ ਹੈ ਕਿ ਉਹ ਪਰਮਾਤਮਾ ਦੇ ਨਾਮ ਵਿੱਚ ਤੂੰ ਇੱਕ ਹੋ ਜਾਵੇ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਇਹ ਸੰਸਾਰ ਤੇ ਉਹ ਮਹਾਰਾਜ ਜੀ ਕਹਿੰਦੇ ਨਾਮ ਰੂਪੀ ਜਹਾਜ਼ ਤੈਨੂੰ ਪਾਰ ਕਰ ਦਵੇਗਾ। ਇਸ ਜਲ ਦੇ ਸੰਸਾਰ ਤੋਂ ਤੂੰ ਪਾਰ ਹੋ ਜਾਵੇਂਗਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਨਾ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਰੋਜ਼ ਪੜ੍ਹਦੇ ਹਾਂ ਪੰਕਤੀ। ਇੱਥੇ ਵੀ ਉਹੀ ਪੰਕਤੀ ਹੈ ਮਹਾਰਾਜ ਜੀ ਦ੍ਰਿੜ ਕਰਾਂਦੇ, ਕਹਿੰਦੇ ਸੰਸਾਰ ਸਾਗਰ ਤਾਰ ਤਰਨ ਤਰਨ ਤਾਰਨ ਰਮ ਨਾਮ ਕਰ ਕਰਨੀ। ਮਹਾਰਾਜ ਜੀ ਕਹਿੰਦੇ ਉਹ ਜਦੋਂ ਨਾਮ ਦੀ ਕਰਨੀ ਕਮਾਈ ਕਰੇਗਾ ਤੇ ਇਸ ਭਵ ਸਾਗਰ ਤੋਂ ਤਰ ਜਾਏਗਾ। ਰਹਾਉ ਏ ਮਨ ਮਿਰਤ ਸੁਭ ਚਿਤੰ ਗੁਰ ਸ਼ਬਦ ਕਰ ਰਮਨੰ। ਮਹਾਰਾਜ ਜੀ ਬਚਨ ਕਰਦੇ ਨੇ, ਅਗਲਾ ਬੰਦ ਸ਼ੁਰੂ ਕਰਦੇ ਨੇ। ਇਹ ਮਨ, ਮਨ ਨੂੰ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਇਹ ਮਨ ਮਿਰਤ, ਮਹਾਰਾਜ ਜੀ ਕਹਿੰਦੇ ਤੂੰ ਮਰ। ਮਿਰਤ ਦਾ ਭਾਵ ਹੁੰਦਾ, ਅਰਥ ਹੁੰਦਾ ਮਰ। ਮਹਾਰਾਜ ਜੀ ਕਹਿੰਦੇ ਇਹ ਮਨ ਮਰ, ਇਹ ਮਨ ਮਿਰਤ ਸੁਭ ਚਿੰਤਨ। ਮਹਾਰਾਜ ਜੀ ਕਹਿੰਦੇ ਉਹਦੀ ਚਿੰਤਨ ਦੇ ਵਿੱਚ ਤੂੰ ਮਰਨਾ ਚਾਹੀਦਾ। ਮਨ ਨੂੰ ਕਹਿ ਰਹੇ ਨੇ ਮਹਾਰਾਜ, ਸਾਨੂੰ ਸਰੀਰ ਨੂੰ ਨਹੀਂ ਕਹਿ ਰਹੇ। ਕਹਿੰਦੇ ਇਹ ਮਨ ਮਿਰਤ ਸੁਭ ਚਿੰਤਨ। ਮਹਾਰਾਜ ਜੀ ਕਹਿੰਦੇ ਸ਼ੁਭ ਚਿੰਤਨ ਕਰਕੇ ਉਹਦਾ ਤੂੰ ਮਰ ਕੇ ਉਹਦੇ ਚਰਨਾਂ ਵਿੱਚ ਟਿਕ ਜਾ। ਗੁਰ ਸ਼ਬਦ ਹਰ ਰਮਨੰ, ਕਹਿੰਦੇ ਸੱਚੇ ਸ਼ਬਦ ਨੂੰ ਜਦੋਂ ਤੂੰ ਮਹਾਰਾਜ ਜੀ ਕਹਿੰਦੇ ਰਮਨੰ ਰਮ ਜਾਏਗਾ, ਉਹਦੇ ਵਿੱਚ ਰੱਬ ਜਾਏਗਾ ਪਰਮੇਸ਼ਰ ਸੱਚੇ ਸ਼ਬਦ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਤੇਰਾ ਮਨ ਮਰ ਕੇ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਆ ਜਾਏਗਾ। ਮਤ ਤਤ ਗਿਆਨੰ ਕਲਿਆਣ ਨਿਧਾਨੰ ਹਰ ਨਾਮ ਮਨ ਰਮਨੰ। ਮਹਾਰਾਜ ਜੀ ਕਹਿੰਦੇ ਮਤ ਤਤ ਗਿਆਨ, ਹੇ ਮਤ ਤੂੰ ਹੇ ਮਨ ਐਸੀ ਮਤ ਧਾਰਨ ਕਰ। ਮਹਾਰਾਜ ਜੀ ਕਹਿੰਦੇ ਮਤ ਤਤ ਗਿਆਨ, ਮਹਾਰਾਜ ਜੀ ਕਹਿੰਦੇ ਤੇਰੀ ਮਤ ਇਹੋ ਜਿਹੀ ਹੋਣੀ ਚਾਹੀਦੀ, ਉਹ ਗਿਆਨ ਤੈਨੂੰ ਪ੍ਰਾਪਤ ਹੋ ਜਾਵੇ, ਕਲਿਆਣ, ਕਿਉਂ ਗਿਆਨ ਦੇ ਨਾਲ ਹੀ ਤੇਰੀ ਕਲਿਆਣ ਹੋਣੀ ਹੈ। ਮਹਾਰਾਜ ਜੀ ਕਹਿੰਦੇ ਮਤ ਤਤ ਗਿਆਨੰ ਕਲਿਆਣ ਨਿਧਾਨੰ। ਮਹਾਰਾਜ ਜੀ ਕਹਿੰਦੇ ਉਹ ਫਿਰ ਕਲਿਆਣ ਹੋ ਜਾਵੇਗੀ, ਨਿਧਾਨ ਖਜ਼ਾਨਾ ਤੈਨੂੰ ਮਿਲ ਜਾਵੇਗਾ। ਹਰ ਨਾਮ ਮਨ ਰਮਨੰ, ਜਦੋਂ ਮਹਾਰਾਜ ਜੀ ਕਹਿੰਦੇ ਨਾਮ ਨੂੰ ਮਨ ਦੇ ਅੰਦਰ ਵਸਾ ਲਵੇਂਗਾ। ਚਿੱਤ ਚੱਲ ਚਿੱਤ ਵਿਤ ਭਰਮਾ ਭਰਮੰ ਜਗ ਮੋਹ ਮਗਨ ਹਿਤੰ।
ਅਗਲਾ ਪਦ ਤੀਜਾ ਮਹਾਰਾਜ ਜੀ ਆਰੰਭ ਕਰਦੇ ਹਨ, ਚੱਲ ਚਿੱਤ ਵਿੱਤ ਭਰਮਾ ਭਰਮੰ। ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚੋਂ ਬਾਹਰ ਆ ਜਾ। ਚੱਲ ਚਿੱਤ, ਚਿੱਤ ਨੂੰ ਮਹਾਰਾਜ ਜੀ ਕਹਿੰਦੇ ਨੇ, ਮਨ ਨੂੰ ਚਿੱਤ ਕਿਹਾ ਜਾਂਦਾ। ਵਿੱਤ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਰਵਿਆ। ਮਹਾਰਾਜ ਜੀ ਕਹਿੰਦੇ ਭਰਮ ਜਗ ਮੋਹ ਮਗਨ ਹਿਤੰ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਹੈ ਨਾ, ਸ੍ਰਿਸ਼ਟੀ ਹੈ ਜਿਹੜੀ, ਇਹ ਮੋਹ ਦੇ ਵਿੱਚ ਚਿੱਤ ਜੋੜਦੀ ਹੈ। ਮਹਾਰਾਜ ਜੀ ਕਹਿੰਦੇ ਸੰਸਾਰੀ ਪਦਾਰਥਾਂ ਨਾਲ ਮਗਨ ਹੁੰਦਾ ਸੰਸਾਰ। ਮਹਾਰਾਜ ਜੀ ਕਹਿੰਦੇ ਜਗ ਮੋਹ ਮਗਨ ਹਿਤੰ। ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਇਹ ਜੱਗ ਮੋਹ ਦੇ ਵਿੱਚ ਫਸਿਆ ਹੋਇਆ। ਤੇ ਮਹਾਰਾਜ ਜੀ ਕਹਿੰਦੇ ਕਿਵੇਂ ਬਾਹਰ ਆਏਗਾ? ਥਿਰ ਨਾਮ ਭਗਤ ਦ੍ਰਿੜੰ ਮਤੀ ਗੁਰ ਬਾਕ ਸ਼ਬਦ ਰਮਨੰ। ਮਹਾਰਾਜ ਜੀ ਕਹਿੰਦੇ ਹਿੱਤ ਦੇ ਵਿੱਚੋਂ, ਇਹ ਸੰਸਾਰ ਮੋਹ ਦੇ ਵਿੱਚੋਂ, ਇਹ ਜੀਵ ਤੂੰ ਮੋਹ ਦੇ ਵਿੱਚੋਂ ਕਿਵੇਂ ਬਾਹਰ ਆਏਗਾ? ਥਿਰ ਨਾਮ ਭਗਤ ਦ੍ਰਿੜੰ। ਮਹਾਰਾਜ ਜੀ ਕਹਿੰਦੇ ਸਦਾ ਹੀ ਨਾਮ ਨੂੰ ਦ੍ਰਿੜ ਕਰ। ਜੀਭਾ ਰਾਹੀਂ ਮਹਾਰਾਜ ਜੀ ਕਹਿੰਦੇ ਤੇਰੀ ਮੱਤੀ, ਮੱਤੀ ਤੋਂ ਭਾਵ ਤੇਰਾ ਮਤਾ ਹੋਵੇ। ਜਿਵੇਂ ਕਿਸੇ ਚੀਜ਼ ਤੇ ਅਸੀਂ ਮਤਾ ਕਰ ਲਈਏ ਨਾ, ਮਤੇ ਦਾ ਅਰਥ ਹੁੰਦਾ ਹੈ ਕਿ ਪੱਕਾ ਦ੍ਰਿੜ ਕਰ ਲਈਏ, ਮਤਾ ਕਰ ਦਈਏ ਵੀ ਇਹ ਕੰਮ ਅਸੀਂ ਕਰਨਾ ਹੀ ਕਰਨਾ, ਮੋਹਰ ਲਾ ਦਈਏ। ਤੇ ਫਿਰ ਜੋ ਦ੍ਰਿੜ ਕਰ ਲਈਏ ਨਾ, ਮਤਾ ਕਰ ਦਈਏ ਕਿ ਯਾਰ ਇਹ ਛੱਡਣਾ ਨਹੀਂ, ਤੇ ਫਿਰ ਅਸੀਂ ਕਰਕੇ ਛੱਡਦੇ ਹਾਂ ਉਹ ਕੰਮ। ਇਹ ਮਹਾਰਾਜ ਜੀ ਕਹਿੰਦੇ ਤੇਰਾ ਮਤਾ ਹੋਣਾ ਚਾਹੀਦਾ, ਕਹਿੰਦੇ ਸਦਾ ਹੀ ਦ੍ਰਿੜ ਹੋਣਾ ਚਾਹੀਦਾ, ਪੱਕਾ ਹੋਣਾ ਚਾਹੀਦਾ ਤੂੰ। ਇਹਦੇ ਨਾਲ ਮਹਾਰਾਜ ਜੀ ਕਹਿੰਦੇ ਥਿਰ ਨਾਮ ਭਗਤ ਦ੍ਰਿੜੰ ਮਤੀ। ਇੱਥੇ ਵਿਸ਼ਰਾਮ ਹੈ ਲਫ਼ਜ਼ ਦਾ। ਥਿਰ ਨਾਮ ਭਗਤ ਦ੍ਰਿੜੰ ਮਤੀ, ਕਹਿੰਦੇ ਇਹੋ ਜਿਹੀ ਤੈਨੂੰ ਮੱਤ ਮਿਲ ਜਾਵੇ, ਤੇਰਾ ਮਤਾ ਹੋਵੇ ਕਿ ਸਦਾ ਹੀ ਨਾਮ ਦੇ ਨਾਲ, ਭਗਤੀ ਦੇ ਨਾਲ ਜੁੜਿਆ ਰਹੇ। ਗੁਰਵਾਕ ਸ਼ਬਦ ਰਤੰ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦਾ ਵਾਕ, ਗੁਰੂ ਦੇ ਸ਼ਬਦ ਨੂੰ ਸਦਾ ਹੀ ਤੂੰ ਜਪਦਾ ਰਹੇ, ਦ੍ਰਿੜ ਕਰ ਕਰਕੇ ਆਪਣੇ ਅੰਦਰ। ਮਹਾਰਾਜ ਜੀ ਕਹਿੰਦੇ ਤੇਰਾ ਅੰਦਰ ਸ਼ਬਦ ਰਤ ਜਾਵੇ, ਅੰਦਰ ਵਸ ਜਾਵੇ। ਪਰਮਾਤ ਭਰਮ ਨਾ ਚੁੱਕੀ ਜਗ ਜਨਮ ਵਿਆਦ ਖਪੰ। ਚੌਥਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਪਰਮਾਦ ਭਰਮ। ਮਹਾਰਾਜ ਜੀ ਕਹਿੰਦੇ ਪਰਮਾਦ, ਤੂੰ ਭਰਮ ਦੇ ਵਿੱਚ ਫਸਿਆ ਹੋਇਆ, ਭਰਮ ਨਾ ਚੁੱਕਈ। ਮਹਾਰਾਜ ਜੀ ਕਹਿੰਦੇ ਤੇਰਾ ਭਰਮ ਚੁੱਕਿਆ ਨਹੀਂ ਜਾਣਾ। ਜਗ ਜਨਮ ਵਿਆਦ ਪਖ ਪਖੰ। ਮਹਾਰਾਜ ਜੀ ਕਹਿੰਦੇ ਜਗ ਨਾ ਜਿਹੜਾ ਉਹਦੇ ਵਿੱਚ ਫਿਰ ਤੂੰ ਜੰਮਦਾ ਮਰਦਾ ਰਹੇਂਗਾ ਜੇ ਭਰਮ ਦੇ ਵਿੱਚ ਫਸਿਆ ਰਿਹਾ। ਪਰਮਾਦ ਭਰਮ ਨਾ ਚੁੱਕੀ ਜਗ ਜਨਮ ਵਿਆਦ ਖਪੰ। ਮਹਾਰਾਜ ਜੀ ਕਹਿੰਦੇ ਖਪਦਾ ਰਹੇਗਾ, ਭਾਵ ਕਿ ਜੰਮਦਾ ਰਹੇਗਾ, ਦੁਖੀ ਹੋਏਗਾ, ਤੇਰੀ ਆਤਮਾ ਦੁਖੀ ਹੋਏਗੀ, ਜੰਮਣ ਮਰਨ ਚਿਰ ਪਵੇਗੀ। ਅਸਥਾਨ ਹਰ ਨਹਿ ਕੇਵਲੰ ਸਤਮਤੀ ਨਾਮ ਤਪੰ।
ਤੇ ਮਹਾਰਾਜ ਜੀ ਕਹਿੰਦੇ ਜੇ ਸਥਾਨ ਚਾਹੁੰਦਾ ਉਹਦੇ ਚਰਨਾਂ ਦੇ ਵਿੱਚ, ਹਰ ਨਹਿ ਕੇਵਲੰ ਸਤਮਤੀ ਨਾਮ ਤਪੰ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਨਾਮ ਦਾ ਤਪ ਕਰ, ਨਾਮ ਦੇ ਰਾਹੀਂ ਉਹਦਾ ਤਪ ਕਰ, ਬਾਹਰੋਂ ਤਪ ਨਹੀਂ ਕਰਨਾ ਕਿ ਤਪ ਸਾਧਨਾ ਸਾਧਨੀ। ਮਹਾਰਾਜ ਜੀ ਕਹਿੰਦੇ ਨਾਮ ਦੇ ਵਿੱਚ ਹੀ ਤੇਰਾ ਤਪ ਹੈ। ਸਤਮਤੀ, ਮਹਾਰਾਜ ਜੀ ਕਹਿੰਦੇ ਉਹ ਸਤ ਪਰਮਾਤਮਾ ਦੇ ਵਿੱਚ ਤੇਰੀ ਮੱਤ, ਤੇਰੀ ਬੁੱਧੀ, ਮਹਾਰਾਜ ਜੀ ਕਹਿੰਦੇ ਨਾਮ ਦੇ ਰਾਹੀਂ ਲੀਨ ਹੋ ਜਾਵੇ, ਇਹੀ ਤੇਰਾ ਤਪ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਸਥਾਨ ਪਾ ਲਏਗਾ, ਸਥਾਪ ਥਾਨ ਹਰ ਨਹਿ ਕੇਵਲੰ। ਮਹਾਰਾਜ ਜੀ ਕਹਿੰਦੇ ਉਹ ਹਰੀ ਦੇ ਚਰਨਾਂ ਦੇ ਵਿੱਚ ਤੇਰਾ ਸਥਾਨ ਬਣ ਜਾਵੇਗਾ। ਇਹ ਮਹਾਰਾਜ ਜੀ ਚਾਰ ਪਦ ਇੱਥੇ ਸ਼ਬਦ ਦੇ ਸੰਪੂਰਨ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ। ਅੱਜ ਜੋ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਸਤਵੇਂ ਪਾਤਸ਼ਾਹ ਜੀ, ਜਿਨ੍ਹਾਂ ਦੇ ਭਾਈ ਜੋਤੀ ਜੋਤ ਦਿਵਸ ਹਨ, ਸੋਲਾਂ ਸੌ ਇਕਾਹਠ ਦੇ ਵਿੱਚ ਮਹਾਰਾਜ ਜੋਤੀ ਜੋਤ ਸਮਾਏ। ਸੋਲਾਂ ਸੌ ਇਕਾਹਠ ਦੇ ਵਿੱਚ ਉਸੇ ਦਿਨ ਅੱਠਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਾਲਾ ਪ੍ਰੀਤਮ ਜੀ ਜੋ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਅੱਜ ਉਹ ਦਿਹਾੜਾ ਹੈ। ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਅੱਠਵੇਂ ਪਾਤਸ਼ਾਹ। ਛੋਟੀ ਆਯੂ ਦੇ ਵਿੱਚ ਪੰਜ ਸਾਲ ਦੀ ਉਮਰ ਸੀ ਮਹਾਰਾਜ ਦੀ। ਤੇ ਸਾਧ ਸੰਗਤ ਜੀ, ਉਹ ਮਹਾਰਾਜ ਨੇ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਛੋਟੇ ਸਾਹਿਬਜ਼ਾਦੇ ਨੂੰ ਗੁਰਤਾ ਗੱਦੀ ਬਖਸ਼ੀ, ਜਿਹਦੇ ਕਾਰਨ ਵੱਡੀ ਈਰਖਾ ਹੋਈ। ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਸੀ, ਉਹਨਾਂ ਨੇ ਈਰਖਾ ਕੀਤੀ ਕਿ ਸਾਡੇ ਛੋਟੇ ਭਰਾ ਨੂੰ ਸਾਡੇ ਪਿਤਾ ਜੀ ਨੇ ਗੁਰਤਾ ਗੱਦੀ ਦੇ ਦਿੱਤੀ। ਤਾਂ ਹੀ ਜਾ ਕੇ ਦਿੱਲੀ ਬਾਦਸ਼ਾਹ ਕੋਲ ਚੁਗਲੀ ਕੀਤੀ ਸੀ। ਰਾਮ ਰਾਏ ਛੋਟੇ ਭਰਾ ਸਨ, ਵੱਡੇ ਭਰਾ ਸਨ ਤੇ ਛੋਟੇ ਸਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਤੇ ਜਿਸ ਵੇਲੇ ਮਹਾਰਾਜ ਨੇ ਗੁਰੂ ਹਰਿ ਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਬਖਸ਼ੀ ਸੋਲਾਂ ਸੌ ਇਕਾਹਠ ਦੇ ਵਿੱਚ, ਤੇ ਰਾਮ ਰਾਏ ਨੇ ਤੁਕ ਬਦਲਤੀ ਸੀ ਬਾਣੀ ਦੀ। ਜਦੋਂ ਮਹਾਰਾਜ ਨੇ ਭੇਜਿਆ, ਬਾਦਸ਼ਾਹ ਨੇ ਬੁਲਾਇਆ, ਸਤਿਗੁਰਾਂ ਨੂੰ ਬੁਲਾਇਆ ਸੀ, ਤੇ ਸਤਿਗੁਰੂ ਜੀ ਆਪ ਨਹੀਂ ਗਏ, ਆਪਣੇ ਵੱਡੇ ਸਾਹਿਬਜ਼ਾਦੇ ਰਾਮ ਰਾਏ ਨੂੰ ਸਤਿਗੁਰਾਂ ਨੇ ਭੇਜਿਆ, ਜਿੱਥੇ ਅਨੇਕਾਂ ਹੀ ਕਰਾਮਾਤਾਂ ਰਾਮ ਰਾਏ ਨੇ ਦਿਖਾਈਆਂ, ਕਿਉਂਕਿ ਸ਼ਕਤੀ ਦੇ ਮਾਲਕ ਸੀ। ਸਤਿਗੁਰਾਂ ਨੇ ਬਚਨ ਕੀਤੇ, ਗੁਰੂ ਮਹਾਰਾਜ ਨੇ ਸੱਤਵੇਂ ਪਾਤਸ਼ਾਹ ਨੇ ਕਹਿੰਦੇ ਜਾ ਤੇਰੀ ਰਸਨਾ ਤੇ ਪਰਮੇਸ਼ਰ ਦਾ ਵਾਸ ਹੋਵੇਗਾ, ਜੋ ਵੀ ਤੂੰ ਕਹੇਂਗਾ ਤੇਰੀ ਗੱਲ ਪੂਰੀ ਹੋਏਗੀ, ਜੋ ਵੀ ਜਿਹਬਾ ਤੋਂ ਬੋਲੇਗਾ ਉਹ ਸੱਚ ਹੋਏਗਾ।
ਤੇ ਮਹਾਰਾਜ ਨੇ ਤੋਰਿਆ ਤੇ ਮਨ ਦੇ ਵਿੱਚ ਪਹੁੰਚ ਕੇ ਹੰਕਾਰ ਇੰਨਾ ਆ ਗਿਆ ਕਿ ਮੈਂ ਬਹੁਤ ਸ਼ਕਤੀਸ਼ਾਲੀ ਹਾਂ। ਉੱਥੇ ਦੇਖੋ ਬਾਦਸ਼ਾਹ ਦੀ ਪ੍ਰਸੰਨਤਾ ਲੈਣ ਵਾਸਤੇ, ਖੁਸ਼ੀ ਲੈਣ ਵਾਸਤੇ ਆਸਾ ਜੀ ਦੀ ਵਾਰ ਦੀ ਤੁਕ ਬਦਲਤੀ। ਆਪਾਂ ਪੜ੍ਹਦੇ ਹਾਂ ਨਾ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਪੰਕਤੀ ਸੀ ਜਿਹੜੀ ਚੇਂਜ ਕਰਤੀ, ਕਿਉਂਕਿ ਮਨ ਦੇ ਵਿੱਚ ਭਉ ਆ ਗਿਆ ਬਾਦਸ਼ਾਹ ਦਾ ਕਿ ਜੇ ਐਵੇਂ ਕਵਾਂਗਾ। ਸਵਾਲ ਕਰਤਾ ਸੀ ਉੱਥੇ ਭਰੀ ਸਭਾ 'ਚ, ਜਦੋਂ ਕਰਾਮਾਤਾਂ ਦਿਖਾਈਆਂ ਨਾ, ਤੇ ਸਵਾਲ ਹੋ ਗਿਆ ਖੜਾ। ਜਦੋਂ ਇਹ ਪੰਕਤੀ ਸਾਹਮਣੇ ਆਈ ਕਿ ਤੁਹਾਡੇ ਪਿਤਾ ਗੁਰੂ ਨੇ ਪੰਕਤੀ ਉਚਾਰਨ ਕੀਤੀ ਆ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਤੇ ਉਸ ਵੇਲੇ ਭਰਮ ਦੇ ਵਿੱਚ ਫਸੇ ਹੋਏ ਨੇ, ਬੋਲਤਾ ਭਉ ਦੇ ਵਿੱਚ, ਭੈ ਦੇ ਵਿੱਚ ਆਣ ਕੇ ਕਹਿੰਦੇ ਬਾਦਸ਼ਾਹ ਜੀ ਸਾਡੇ ਪਿਤਾ ਜੀ ਨੇ ਤਾਂ ਇਹ ਪੰਕਤੀ ਉਚਾਰਨ ਕੀਤੀ ਸੀ, ਐਵੇਂ ਭੁਲੇਖਾ ਲੱਗ ਗਿਆ, ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ। ਤੇ ਇਹ ਪੰਕਤੀ ਮਹਾਰਾਜ ਨੇ ਚੇਂਜ ਕਰਤੀ ਸੀ ਆਸਾ ਜੀ ਦੀ ਵਾਰ ਦੀ, ਕਿਉਂਕਿ ਇਹਨੂੰ ਭਰਮ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਜੇ ਮੈਂ ਇਹ ਬੋਲਤੀ ਤੇ ਮੈਂ ਅਰਥ ਸੁਣਾਏ ਤਾਂ, ਕਿਉਂਕਿ ਮੁਸਲਮਾਨ ਵੀਰ ਜਿਹੜੇ ਸਨ ਉਹ ਕਬਰ ਕਬਰਾਂ ਦੇ ਵਿੱਚ ਆਪਣਾ ਸਰੀਰ ਦਫਨਾਉਂਦੇ ਹਨ। ਜਦੋਂ ਮਰ ਜਾਂਦਾ ਨਾ ਕੋਈ, ਸਰੀਰ ਮਿਰਤਿਉ ਹੁੰਦਾ, ਉਹ ਦੱਬਦੇ ਹਨ। ਉਹ ਸਮਝਦੇ ਹਨ ਕਿ ਅਗਨ ਦੇ ਨਾਲ ਜਿਹੜਾ ਉਹ ਮੁਕਤੀ ਨਹੀਂ ਮਿਲਦੀ। ਉਹਨਾਂ ਦਾ ਕਹਿਣਾ ਹੈ ਮੁਸਲਮਾਨਾਂ ਦਾ ਕਿ ਜਿਹਨੂੰ ਅਗਨ ਭੇਟ ਕੀਤਾ ਜਾਂਦਾ ਨਾ ਸਰੀਰ ਨੂੰ, ਉਹ ਮੁਕਤੀ ਨਹੀਂ ਹਾਸਲ ਕਰ ਸਕਦਾ। ਉਹ ਇਹ ਉਹਨਾਂ ਦਾ ਵਹਿਮ ਹੈ। ਤੇ ਮਹਾਰਾਜ ਨੇ ਪੰਕਤੀ ਉਚਾਰਨ ਕੀਤੀ, ਇਹ ਜਵਾਬ ਦਿੱਤਾ ਉਹਨਾਂ ਨੂੰ ਉਹ ਪੰਕਤੀ ਦੇ ਵਿੱਚ, ਕਹਿੰਦੇ ਮਿੱਟੀ ਮੁਸਲਮਾਨ ਕੀ ਪੀੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਏ ਬਪੜੀ ਝੜ ਝੜ ਪਵੇ ਅੰਗਿਆਰ। ਮਹਾਰਾਜ ਜੀ ਕਹਿੰਦੇ ਜੇ ਮੁਕਤੀ ਨਹੀਂ ਨਾ ਮਿਲਦੀ, ਫਿਰ ਉਸੇ ਕਬਰਾਂ ਦੀ ਜਿਹੜੀ ਮਿੱਟੀ ਹੈ ਨਾ ਜਿੱਥੇ ਤੁਸੀਂ ਦੱਬ ਕੇ ਆਉਂਦੇ ਹੋ, ਕਹਿੰਦੇ ਉਹੀ ਮਿੱਟੀ ਘੁਮਿਆਰ ਲੈ ਜਾਂਦੇ ਨੇ ਭਾਂਡੇ ਥੱਪਣ ਵਾਸਤੇ। ਕਿਉਂ? ਉਹ ਮਿੱਟੀ ਬਹੁਤ ਚੀਕਣੀ ਹੋ ਜਾਂਦੀ ਹੈ ਜਦੋਂ ਸਰੀਰ ਗਲਦਾ ਹੈ ਨਾ, ਅੰਦਰ ਸਿਉਂਕ ਲੱਗਦੀ ਹੈ ਸਰੀਰ ਨੂੰ, ਉਹ ਮਿੱਟੀ ਜਿਹੜੀ ਹੈ ਬਹੁਤ ਚੀਕਣੀ ਹੁੰਦੀ ਹੈ ਜਿੱਥੇ ਦਫਨਾਇਆ ਜਾਂਦਾ। ਤੇ ਉਹ ਚੋਰੀ ਪੱਟ ਕੇ ਘੁਮਿਆਰ ਲੋਕ ਲੈ ਜਾਂਦੇ ਨੇ ਇੱਟਾਂ ਥੱਪਣ ਵਾਸਤੇ, ਭਾਂਡੇ ਬਣਾਉਣ ਵਾਸਤੇ, ਕਿ ਉਹਦੇ ਭਾਂਡੇ ਬਹੁਤ ਵਧੀਆ ਬਣਦੇ ਹਨ। ਤੇ ਫਿਰ ਉਹਨੂੰ ਦੇਖੋ ਭੱਠ ਵਿੱਚ ਪਾ ਕੇ ਭੱਠੀ ਵਿੱਚ ਉਹ ਸਾੜਦੇ ਹਨ ਉਸੇ ਮਿੱਟੀ ਨੂੰ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਤਾਂ ਦੱਬਿਆ ਕਿ ਮੁਕਤੀ ਪ੍ਰਾਪਤ ਹੋ ਗਈ ਦੱਬਣ ਦੇ ਨਾਲ, ਪਰ ਮਹਾਰਾਜ ਜੀ ਕਹਿੰਦੇ ਉਹੀ ਮਿੱਟੀ ਥੋੜੇ ਦਿਨਾਂ ਬਾਅਦ ਘੁਮਿਆਰ ਕੱਢ ਕੇ ਲੈ ਜਾਂਦਾ, ਉਹਨੂੰ ਫਿਰ ਸਾੜਦਾ ਉਹ, ਫਿਰ ਮੁਕਤੀ ਕਿੱਥੇ ਗਈ? ਸਤਿਗੁਰੂ ਜੀ ਗੁਰੂ ਨਾਨਕ ਮਹਾਰਾਜ ਜੀ ਇਹ ਕਿਸੇ ਨਾਲ ਚਰਚਾ ਕਰਦੇ ਹਨ, ਮੁਸਲਮਾਨ ਨਾਲ, ਕਾਜੀ ਨਾਲ। ਕਹਿੰਦੇ ਫਿਰ ਕਿੱਥੇ ਗਈ ਤੁਹਾਡੀ ਮੁਕਤੀ? ਕਹਿੰਦੇ ਥੋੜੇ ਦਿਨ ਬਾਅਦ ਘੁਮਿਆਰ ਉਹ ਮਿੱਟੀ ਚੁੱਕ ਕੇ ਲੈ ਜਾਂਦਾ ਹੈ, ਉਹਨੂੰ ਸਾੜਦਾ, ਦੇਖੋ ਭੱਠ ਦੇ ਵਿੱਚ ਭਾਂਡਿਆਂ ਨੂੰ ਪਕਾਉਣ ਵਾਸਤੇ ਅੱਗ ਦੇ ਵਿੱਚ ਰੱਖਦਾ ਉਹਨੂੰ। ਕਹਿੰਦੇ ਜਿਸ ਸਰੀਰ ਨੂੰ ਤੁਸੀਂ ਅਗਨ ਨਹੀਂ ਭੇਟਾ ਕਰਦੇ, ਕਹਿੰਦੇ ਹੋ ਕਿ ਮੁਕਤੀ ਨਹੀਂ ਪ੍ਰਾਪਤ ਹੋਣੀ, ਤੇ ਮਹਾਰਾਜ ਜੀ ਕਹਿੰਦੇ ਉਹੀ ਮਿੱਟੀ ਫਿਰ ਥੋੜੇ ਦਿਨ ਬਾਅਦ ਸਾੜੀ ਜਾਂਦੀ ਹੈ, ਫਿਰ ਮੁਕਤੀ ਕਿੱਥੋਂ ਤੁਹਾਨੂੰ ਮਿਲੇਗੀ? ਮਹਾਰਾਜ ਜੀ ਦਾ ਜਵਾਬ ਸੀ ਉਹ ਮੁਸਲਮਾਨ ਕਾਜੀ ਨੂੰ। ਤੇ ਦੇਖੋ ਇਹਨੇ ਤੁਕ ਬਦਲਤੀ ਰਾਮ ਰਾਏ ਨੇ। ਸ਼ਕਤੀ ਵੀ ਸੀ, ਸਭ ਕੁਛ ਮਹਾਰਾਜ ਨੇ ਬਖਸ਼ਿਆ ਸੀ ਕਿ ਤੂੰ ਡਰਨਾ ਨਹੀਂ, ਕਿ ਬਾਦਸ਼ਾਹ ਜੋ ਵੀ ਸਵਾਲ ਕਰੇਗਾ ਨਾ ਭਰੀ ਸਭਾ ਦਾ, ਤੂੰ ਅੰਤਰ ਧਿਆਨ ਹੋ ਕੇ ਜਵਾਬ ਦੇਣਾ, ਅਸੀਂ ਤੇਰੇ ਸਿਰ ਤੇ ਆ, ਪਰਮਾਤਮਾ ਤੇਰੇ ਸਿਰ ਤੇ ਆ, ਜੋ ਤੂੰ ਕਹੇਗਾ ਮੂੰਹ ਤੋਂ ਬਚਨ ਬੋਲੇਗਾ ਉਹ ਸੱਚ ਹੋ ਜਾਣਾ। ਤੇ ਫਿਰ ਵੀ ਡਰ ਪੈਦਾ ਹੋ ਗਿਆ ਮਨ ਦੇ ਵਿੱਚ ਕਿ ਬਾਦਸ਼ਾਹ ਕਿਤੇ ਮੈਨੂੰ ਸਜ਼ਾ ਨਾ ਦੇ ਦੇਵੇ, ਬਾਦਸ਼ਾਹ ਕਿਤੇ ਕੋਈ ਗੁਨਾਹ ਨਾ ਮੇਰੇ ਤੋਂ ਗਲਤੀ ਹੋ ਗਈ ਤਾਂ ਇਹਨਾਂ ਨੇ ਮਿੰਟਾਂ ਮਿੰਟ ਮਾਰਨਾ, ਅੰਦਰ ਕੈਦ ਕਰ ਲੈਣਾ। ਇਸ ਡਰ ਦੇ ਵਿੱਚ ਪੰਕਤੀ ਚੇਂਜ ਕਰਤੀ। ਕਹਿੰਦੇ ਮਿੱਟੀ ਬੇਈਮਾਨ ਕੀ, ਕਹਿੰਦੇ ਤਾਂ ਐਵੇਂ ਭੁਲੇਖਾ ਲੱਗ ਗਿਆ, ਇੱਥੇ ਤਾਂ ਮਿੱਟੀ ਬੇਈਮਾਨ ਦੀ ਹੈ। ਤੇ ਜਦੋਂ ਸਿੰਘਾਂ ਨੇ ਸੰਗਤਾਂ ਨੇ ਜਾ ਕੇ ਮਹਾਰਾਜ ਨੂੰ ਦੱਸਿਆ ਨਾ, ਸਤਵੇਂ ਪਾਤਸ਼ਾਹ ਜੀ ਤੁਹਾਡੇ ਪੁੱਤਰ ਨੇ ਰਾਮ ਰਾਏ ਨੇ ਬਾਣੀ ਦੀ ਤੁਕ ਬਦਲਤੀ ਹੈ। ਉੱਥੇ ਭਰੀ ਸਭਾ ਦੇ ਵਿੱਚ ਉਹਨਾਂ ਆਖਿਆ ਮਿੱਟੀ ਬੇਈਮਾਨ ਕੀ। ਤੇ ਮਹਾਰਾਜ ਨੇ ਉਦਣ ਹੀ ਬਚਨ ਕਰਤਾ, ਕਹਿੰਦੇ ਜਾਓ ਕਹਿ ਦਿਓ ਸੇਵਾਦਾਰ ਨੂੰ ਕਿਹਾ ਕਿ ਰਾਮ ਰਾਏ ਘਰ ਨਾ ਆਏ, ਉਹਨੂੰ ਕਹਿ ਦਿਓ ਕਿ ਮੇਰੇ ਮੱਥੇ ਨਾ ਲੱਗੇ, ਜਿਹਨੇ ਵੱਡੇ ਗੁਰਾਂ ਦੀ ਬਾਣੀ ਦੀ ਇੱਕ ਪੰਕਤੀ ਤੁਕ ਬਦਲਤੀ, ਸਾਡਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਹੈ। ਦੇਖੋ ਕਿੰਨੀ ਬਾਣੀ ਨੂੰ ਮਹਾਰਾਜ ਪ੍ਰੇਮ ਕਰਦੇ ਸੀ ਸਤਿਗੁਰੂ ਜੀ। ਭਾਵੇਂ ਕਿ ਸਤਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈਗੀ, ਬਾਣੀ ਸਤਵੇਂ ਪਾਤਸ਼ਾਹ ਛੇਵਾਂ ਪਾਤਸ਼ਾਹ ਤੱਕ ਬਾਣੀ ਹੈ, ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਦੀ ਬਾਣੀ ਹੈ, ਫਿਰ ਵੀ ਮਹਾਰਾਜ ਬਾਣੀ ਨਾਲ ਇੰਨਾ ਪ੍ਰੇਮ ਉਤਸ਼ਾਹ ਕਰਦੇ ਹਨ। ਤੇ ਮਹਾਰਾਜ ਜੀ ਨੇ ਕਹਿਤਾ, ਕਹਿੰਦੇ ਭਾਈ ਉਹਨੂੰ ਕਹੋ ਵੀ ਸਾਡੇ ਮੱਥੇ ਨਾ ਲੱਗੇ ਅੱਜ ਤੋਂ ਬਾਅਦ, ਸਾਡਾ ਕੋਈ ਉਹਦੇ ਨਾਲ ਰਿਸ਼ਤਾ ਨਹੀਂ, ਕਿਉਂਕਿ ਜਿਹਨੇ ਬਾਣੀ ਦੀ ਤੁਕ ਬਦਲਤੀ। ਕਹਿੰਦੇ ਬਾਣੀ ਵਿੱਚ ਸਤ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦੇ ਦਿੱਤੀ। ਸਤਿਗੁਰੂ ਜੀ ਕਹਿੰਦੇ ਸਤਵੇਂ ਪਾਤਸ਼ਾਹ, ਕਹਿੰਦੇ ਵੱਡੇ ਗੁਰਾਂ ਨੇ ਪੰਜਵੇਂ ਪਾਤਸ਼ਾਹ ਨੇ ਇਹ ਬਾਣੀ ਦੀ ਬਾਣੀ ਦੇ ਬਦਲੇ ਉਹਨਾਂ ਨੂੰ ਸ਼ਹੀਦੀ ਦੇਣੀ ਪਈ, ਕਿਉਂਕਿ ਬਾਦਸ਼ਾਹ ਨੇ ਉਦੋਂ ਵੀ ਕਿਹਾ ਕਿ ਸਾਡੇ ਬਾਣੀ ਦੇ ਵਿੱਚ ਪ੍ਰਸੰਨਤਾ ਕਰੋ, ਸਾਡਾ ਕੋਈ ਸ਼ਬਦ ਪਾਓ, ਪ੍ਰਸੰਨਤਾ ਦੇ ਲਫ਼ਜ਼ ਪਾਓ ਕਿ ਸਾਨੂੰ ਵੀ ਲੋਕ ਯਾਦ ਕਰਨ। ਤੇ ਮਹਾਰਾਜ ਨੇ ਕਿਹਾ ਕਿ ਸੀਸ ਦੇ ਦਾਂਗੇ ਪਰ ਇਹਦੇ ਵਿੱਚ ਕੋਈ ਲਫ਼ਜ਼ ਨਹੀਂ ਪਏਗਾ, ਦੁਰਵਰਤੋਂ ਨਹੀਂ ਹੋਏਗੀ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਸ਼ਹੀਦੀ ਦੇ ਦਿੱਤੀ, ਤੁਕਾਂ ਬਦਲੀ ਜਾ ਰਿਹਾ, ਇਸ ਕਾਰਨ ਕਹਿੰਦੇ ਇਹਨੂੰ ਸਜ਼ਾ ਮਿਲੇਗੀ, ਸਾਡੇ ਮੱਥੇ ਨਾ ਲੱਗੇ, ਸਾਡੇ ਨਾਲ ਇਹਦਾ ਰਿਸ਼ਤਾ ਖਤਮ। ਤੇ ਮਹਾਰਾਜ ਨੇ ਛੋਟੇ ਪੁੱਤਰ ਪੰਜ ਸਾਲ ਦੇ ਸੀ ਅੱਠਵੇਂ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ ਹੈ, ਅੱਜ ਦੇ ਦਿਨ ਮਹਾਰਾਜ ਜੀ ਨੇ ਉਹਨਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਗਾਇਆ। ਪੰਜ ਸਾਲ ਦੀ ਆਯੂ ਸੀ, ਪੰਜ ਤੋਂ ਤਿੰਨ ਸਾਲ ਮਹਾਰਾਜ ਨੇ ਗੁਰਤਾ ਗੱਦੀ ਸੇਵਾ ਕੀਤੀ। ਅੱਠ ਸਾਲ ਦੀ ਉਮਰ ਦੇ ਵਿੱਚ ਦਿੱਲੀ ਦੇ ਵਿੱਚ ਮਹਾਰਾਜ ਜੀ ਜੋਤੀ ਜੋਤ ਸਮਾ ਗਏ, ਚੇਚਕ ਦੀ ਬਿਮਾਰੀ ਨੂੰ ਹਟਾਉਂਦੇ ਮਹਾਰਾਜ ਅੱਠਵੇਂ ਪਾਤਸ਼ਾਹ। ਬਹੁਤ ਕਹਿਰ ਦੀ ਬਿਮਾਰੀ ਫੈਲੀ ਦਿੱਲੀ ਵਿੱਚ।
ਤੇ ਸਤਿਗੁਰੂ ਜੀ ਨੇ ਇਲਾਜ ਕੀਤਾ ਜਿਹਦਾ ਕੋਈ ਇਲਾਜ ਵੈਦ ਨਹੀਂ ਸੀ ਕਰ ਸਕਦਾ। ਤੇ ਬੜਾ ਹਾਹਾਕਾਰ ਮੱਚੀ ਹੋਈ ਸੀ ਦਿੱਲੀ ਵਿੱਚ, ਲੋਕ ਮਰ ਰਹੇ ਸੀ ਬਹੁਤ ਜ਼ਿਆਦਾ, ਭਿਆਨਕ ਰੋਗ ਉੱਠ ਗਿਆ। ਤੇ ਸਤਿਗੁਰਾਂ ਦੇ ਚਰਨਾਂ ਦੀ ਚਰਨ ਪੌਲ ਛਕ ਛਕ ਕੇ ਸੰਗਤਾਂ ਠੀਕ ਹੋ ਰਹੀਆਂ ਨੇ। ਆਪਾਂ ਜਾਂਦੇ ਹਾਂ ਨਾ, ਦੇਖੋ ਬੰਗਲਾ ਸਾਹਿਬ ਰਾਜਾ ਰਾਮ ਰਾਏ ਦਾ ਬੰਗਲਾ ਸੀ, ਤੇ ਸੰਗਤ ਜੀ ਉਹ ਉੱਥੇ ਚਬੱਚਾ ਮਹਾਰਾਜ ਨੇ ਬਣਾਇਆ ਹੋਇਆ ਸੀ। ਜਿੰਨੇ ਸ਼ਹਿਰ ਦੇ ਲੋਕ ਸੀ, ਮਰੀਜ਼ ਰੋਗੀ ਲੋਕ, ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਇਸ਼ਨਾਨ ਕਰਾਓ, ਇਸ਼ਨਾਨ ਕਰਾਓ, ਚੁੱਲ੍ਹੇ ਦੋ, ਇਹਦੇ ਨਾਲ ਬਿਮਾਰੀ ਹਟੇਗੀ। ਦੇਖੋ ਲੋਕ ਮਿੰਟਾਂ 'ਚ ਠੀਕ ਹੋ ਰਹੇ ਹਨ। ਦਿੱਲੀ ਦੇ ਲੋਕਾਂ ਦੀ ਬਿਮਾਰੀ ਸਾਰੀ ਮਹਾਰਾਜ ਨੇ ਅੱਠਵੇਂ ਪਾਤਸ਼ਾਹ ਨੇ ਆਪਣੇ ਸਰੀਰ ਤੇ ਖਿੱਚ ਲਈ ਸੀ, ਸਾਰੀ ਬਿਮਾਰੀ ਉਸ ਸਰੀਰ ਤੇ ਆ ਗਈ। ਸਤਿਗੁਰਾਂ ਅੱਠਵੇਂ ਪਾਤਸ਼ਾਹ ਨੇ ਆਪਣਾ ਸਰੀਰ ਸਰੀਰ ਚੋਲ ਚੋਲਾ ਮਹਾਰਾਜ ਜੀ ਨੇ ਆਪ ਤਿਆਗਿਆ। ਸੰਗਤਾਂ ਨੇ ਕਿਹਾ ਵੀ ਤੇ ਮਹਾਰਾਜ ਜੀ ਕਹਿੰਦੇ ਸਾਡੇ ਵੱਡੇ ਭਰਾ ਈਰਖਾ ਤੇ ਭਾਵੇਂ ਕਰਦੇ ਹਨ, ਰਾਮ ਰਾਏ ਜੀ ਈਰਖਾ ਕਰਦੇ ਸੀ ਮਹਾਰਾਜ ਨਾਲ, ਕਹਿੰਦੇ ਛੋਟਾ ਜਿਹਾ ਪੰਜ ਸਾਲ ਦੀ ਦੀ ਉਮਰ ਹੈ, ਸਾਡੇ ਪਿਤਾ ਨੇ ਐਵੇਂ ਲੜਾਈ ਝਗੜੇ ਦੇ ਵਿੱਚ ਇਹਨਾਂ ਨੂੰ ਗੁਰਤਾ ਗੱਦੀ ਦੇ ਦਿੱਤੀ। ਬਾਦਸ਼ਾਹ ਨੂੰ ਜਾ ਕੇ ਕਹਿੰਦਾ ਰਾਮ ਰਾਏ, ਤੇ ਤੁਹਾਡੇ ਵਿੱਚ ਪਾਵਰ ਹੈ, ਤੁਸੀਂ ਇਹਨਾਂ ਤੋਂ ਗੁਰਤਾ ਗੱਦੀ ਮੈਨੂੰ ਦਵਾ ਦਿਓ ਤੇ ਇਹਨਾਂ ਨੂੰ ਬੰਦੀ ਬਣਾ ਲਓ। ਇਹ ਬਚਨ ਕੀਤੇ ਜਾ ਕੇ ਤੇ ਮਹਾਰਾਜ ਜੀ ਦੇਖੋ ਸਾਰੀ ਬਿਮਾਰੀ ਠੀਕ ਕਰਤੀ। ਤੇ ਸੰਗਤਾਂ ਕਹਿੰਦੀਆਂ ਮਹਾਰਾਜ ਕਿਰਪਾ ਕਰੋ, ਤੁਸੀਂ ਕੁਛ ਬਿਧ ਵਰਤਾਓ ਕਿ ਤੁਸੀਂ ਠੀਕ ਹੋ ਜਾਓ। ਤੇ ਸਤਿਗੁਰੂ ਜੀ ਹੱਸ ਪਏ, ਕਹਿੰਦੇ ਭਾਈ ਨਹੀਂ, ਸਾਡੇ ਵੱਡੇ ਭਰਾ ਭਾਵੇਂ ਈਰਖਾ ਕਰਦੇ ਹਨ, ਉਹਨਾਂ ਨੇ ਬਚਨ ਕਰਤਾ ਕਿ ਇਹਨਾਂ ਲੋਕਾਂ ਦੀ ਬਿਮਾਰੀ ਠੀਕ ਕਰਨ ਵਾਲੇ ਆਪਣਾ ਸਰੀਰ ਐਵੇਂ ਛੱਡ ਦੇਣਗੇ, ਇਹ ਥੋੜ੍ਹੇ ਦਿਨ ਹੀ ਜੀਣਗੇ। ਕਹਿੰਦੇ ਉਹਨਾਂ ਦਾ ਬਚਨ ਅਸੀਂ ਮੋੜ ਨਹੀਂ ਸਕਦੇ, ਭਾਵੇਂ ਕਿ ਉਹ ਸਾਡੇ ਨਾਲ ਈਰਖਾ ਵੀ ਕਰਦੇ ਨੇ, ਪਰ ਵੱਡੇ ਭਰਾ ਹਨ। ਸਾਡੇ ਪਿਤਾ ਜੀ ਦਾ, ਵੱਡੇ ਗੁਰਾਂ ਦਾ ਬਚਨ ਆ, ਉਹਨਾਂ ਦੀ ਰਸਨਾ ਤੇ ਉਹਨਾਂ ਦਾ ਵਾਸ ਹੈ, ਉਹਦਾ ਬਚਨ ਕੀਤਾ ਹੋਇਆ ਖਾਲੀ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਸਰੀਰ ਹੁਣ ਇਸੇ ਤਰ੍ਹਾਂ ਹੀ ਛੱਡਾਂਗੇ। ਦੇਖੋ ਬਿਮਾਰੀ ਦੇ ਨਾਲ ਮਹਾਰਾਜ ਨੇ ਆਪਣਾ ਸਰੀਰ ਤਿਆਗਤਾ। ਜਮਨਾ ਦੇ ਕੰਢੇ ਸਤਿਗੁਰੂ ਜੀ ਜੋਤੀ ਜੋਤ ਸਮਾਏ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਸੋਲਾਂ ਸੌ ਇਕਾਹਠ ਵਿੱਚ ਮਹਾਰਾਜ ਈਸਵੀ ਨੂੰ ਕੀਰਤਪੁਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਅਤੇ ਸੱਤਵੇਂ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਜੋਤੀ ਜੋਤ ਸਮਾਏ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਮਹਾਰਾਜ ਪ੍ਰਵਾਨ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਸਰਬੱਤ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।